Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਆਪਾਂ ਇੱਕ ਲੜੀ ਸ਼ੁਰੂ ਕੀਤੀ ਹੋਈ ਆ ਕਿਤਾਬ ਸਾਕਾ ਨੀਲਾ ਤਾਰਾ ਵਿੱਚੋਂ। ਇਸ ਕਿਤਾਬ ਦੇ ਵਿੱਚ 1 ਜਨਵਰੀ ਤੋਂ ਲੈ ਕੇ 13 ਜਨਵਰੀ ਤੱਕ ਜੋ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਉਹਦਾ ਪੂਰਾ ਘਟਨਾਕ੍ਰਮ ਇਹਦੇ ਵਿੱਚ ਦਰਜ ਹੈ। ਉਹਦਾ ਆਪਾਂ ਮੂਲ ਪਾਠ ਕਰਦੇ ਹਾਂ, ਨਾਲ ਕੁਝ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਨੇ। ਇਹ ਕਿਤਾਬ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੋਈ ਹੈ। ਪਹਿਲੇ ਭਾਗਾਂ ਵਿੱਚ ਆਪਾਂ 5 ਜੂਨ ਤੱਕ ਦਾ ਪੂਰਾ ਜ਼ਿਕਰ ਕਰ ਚੁੱਕੇ ਹਾਂ ਕਿ ਕਿਵੇਂ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਫੌਜ ਦਾਖਲ ਹੋਈ, ਕਿਵੇਂ ਉਸ ਤੋਂ ਪਹਿਲਾਂ ਯੋਜਨਾਬੰਦੀ ਕੀਤੀ ਗਈ, ਕਿਵੇਂ ਸੰਤ ਭਿੰਡਰਾਂ ਵਾਲੇ ਨੂੰ ਚੁਣਿਆ ਕਿ ਉਹਨਾਂ ਦਾ ਆਤਮ ਸਮਰਪਣ ਕਰਾਉਣਾ, ਤੇ ਕਿਵੇਂ ਜਨਰਲ ਸੁਬੇਗ ਸਿੰਘ ਦੀ ਸ਼ਹੀਦੀ ਹੋਈ ਤੇ ਕੀ ਸਹੁੰਆਂ ਖਾਧੀਆਂ ਸੀ ਉਹਨਾਂ ਨੇ, ਤੇ ਕਿੱਦਾਂ All India Sikh Student Federation ਦੇ ਸੀਨੀਅਰ ਆਗੂ ਤੇ ਬੱਬਰ ਖਾਲਸਾ ਦੇ ਜਿਹੜੇ ਸੀਗੇ ਸਿੰਘ, ਉਹ ਮੋਰਚਿਆਂ ਤੇ ਡਟੇ ਰਹੇ ਤੇ ਫੌਜ ਨੇ ਕਿੱਦਾਂ ਬੰਬਾਰੀ ਕੀਤੀ, ਪੂਰਾ ਵਰਣਨ ਇਹਦੇ ਵਿੱਚ ਹੈ। ਪਰ ਸਭ ਤੋਂ ਦੁਖਦਾਇਕ ਪਹਿਲੂ ਇਸ ਮਸਲੇ ਦਾ ਇਹ ਆ, ਇਸ ਗੱਲ ਦਾ ਇਹ ਆ ਕਿ ਉੱਥੇ ਹਜ਼ਾਰਾਂ ਸੰਗਤਾਂ ਪਹੁੰਚੀਆਂ ਹੋਈਆਂ ਸਨ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ। ਉਸ ਮੌਕੇ ਜਿਹੜੀਆਂ ਸੰਗਤਾਂ ਪਹੁੰਚੀਆਂ ਸੀ, ਉਹਨਾਂ ਨਿਹੱਥਿਆਂ ਤੇ ਗੋਲੀਆਂ ਚਲਾਈਆਂ ਗਈਆਂ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਆਤਮ ਸਮਰਪਣ ਲਈ ਕਿਹਾ ਜਾਂਦਾ ਸੀ, ਜਦੋਂ ਉਹ ਸਾਹਮਣੇ ਆਉਂਦੇ ਤਾਂ ਗੋਲੀਆਂ ਮਾਰੀਆਂ ਜਾਂਦੀਆਂ। 35-40 ਦੇ ਕਰੀਬ ਅਜਿਹੇ ਨੌਜਵਾਨ ਸੀ ਜਿਨ੍ਹਾਂ ਨੂੰ ਪਿੱਛੋਂ ਬੰਨ੍ਹਿਆ ਹੋਇਆ ਸੀ ਤੇ ਉਹਨਾਂ ਦੇ ਵੀ ਗੋਲੀਆਂ ਚਲਾਈਆਂ ਤੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅੱਜ ਕਰਾਂਗੇ 6 ਜੂਨ ਦਾ ਵਰਣਨ। 6 ਜੂਨ ਦੇ ਵਿੱਚ ਕੀ ਕੀ ਘਟਨਾਵਾਂ ਵਾਪਰੀਆਂ, ਇਹਦੇ ਬਾਰੇ ਡਿਟੇਲ ਵਿੱਚ ਗੱਲ ਕੀਤੀ ਜਾਏਗੀ, ਕਿਉਂਕਿ ਡਾਕਟਰ ਭਗਵੰਤ ਸਿੰਘ ਨੇ ਜੋ ਆਪਣੇ ਅੱਖੀਂ ਦੇਖਿਆ ਉਹਦੇ ਬਾਰੇ ਡਿਟੇਲ ਵਿੱਚ ਗੱਲ ਕੀਤੀ ਹੈ ਤੇ ਕੁਝ ਇਹਨਾਂ ਨੇ ਜੋ ਸੁਣਿਆ ਉਹ ਵੀ ਇਹਦੇ ਵਿੱਚ ਹੈ। 6 ਜੂਨ ਦਾ ਜਿਹੜਾ ਹੈਗਾ, 6 ਜੂਨ ਵੀ ਦੋ ਹਿੱਸਿਆਂ 'ਚ ਵੰਡੀ ਹੈ ਡਾਕਟਰ ਸਾਹਿਬ ਨੇ। ਦੁਪਹਿਰ ਵੇਲੇ ਦਾ ਹੋਰ ਵਾਕਿਆ, ਉਦੋਂ ਪਹਿਲਾਂ ਦਾ ਹੋਰ ਹੈ, ਤੇ 6 ਜੂਨ ਦਾ ਜਿਹੜਾ ਵਾਕਿਆ ਇਹ ਵੀ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਕਵਰ ਕਰਾਂਗੇ ਤੇ ਗੱਲ ਸ਼ੁਰੂ ਕਰਦੇ ਹਾਂ। 6 ਜੂਨ ਦੀ ਸਵੇਰ ਨੂੰ ਜਦੋਂ ਲੜਾਈ ਅਕਾਲ ਤਖਤ ਦੇ ਵਿਹੜੇ ਵਿੱਚ ਲੜੀ ਜਾ ਰਹੀ ਸੀ, ਉਦੋਂ ਹੀ ਗਿਆਨੀ ਮੋਹਨ ਸਿੰਘ ਅਤੇ ਗਿਆਨੀ ਪੂਰਨ ਸਿੰਘ ਸਮੇਤ ਦਰਬਾਰ ਸਾਹਿਬ ਅੰਦਰ ਮੌਜੂਦ ਸਾਰੀ ਸੰਗਤ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ, ਜਿਸ ਨੂੰ ਪਿਛਲੀ ਰਾਤ ਫਿਰ ਹਰ ਕੀ ਪੌੜੀ ਉੱਤੇ ਸੁਖਾਸਨ ਕੀਤਾ ਗਿਆ ਸੀ, ਨੂੰ ਥੱਲੇ ਲਿਆ ਕੇ ਪ੍ਰਕਾਸ਼ ਕੀਤਾ। ਆਸਾ ਦੀ ਵਾਰ ਦਾ ਕੀਰਤਨ ਕੱਲ੍ਹ ਵਾਲੇ ਸਿੰਘ ਭਾਈ ਅਵਤਾਰ ਸਿੰਘ ਪਾਰੋਵਾਲ ਅਖੰਡ ਕੀਰਤਨੀ, ਭਾਈ ਸੰਤੋਖ ਸਿੰਘ ਰੱਬ ਦਮਦਮੀ ਟਕਸਾਲ ਨੇ ਹੀ ਸ਼ੁਰੂ ਕੀਤਾ। ਉਸ ਵੇਲੇ ਦਰਬਾਰ ਸਾਹਿਬ ਅੰਦਰ ਕੁੱਲ 22 ਸਿੰਘ ਸਨ, ਜਿਨ੍ਹਾਂ ਵਿੱਚ 6-7 ਬੀਬੀਆਂ ਵੀ ਸ਼ਾਮਲ ਸਨ। ਹਰ ਕੀ ਪੌੜੀ ਉੱਪਰ ਚੱਲ ਰਹੇ ਅਖੰਡ ਪਾਠ ਸਾਹਿਬ ਦਾ ਭੋਗ ਭਾਈ ਹਰਭਜਨ ਸਿੰਘ ਅਕਾਲੀ ਨੇ ਪਾਇਆ।
ਸਵੇਰੇ ਜਦੋਂ ਭਾਈ ਹਰਭਜਨ ਸਿੰਘ ਪਾਠ ਕਰ ਰਿਹਾ ਸੀ ਤਾਂ ਇੱਕ ਗੋਲੀ ਆ ਕੇ ਇਸ ਦੇ ਪਿੱਛੇ ਖਿੜਕੀ ਵਿੱਚ ਲੱਗੀ, ਜਿਸ ਦਾ ਕੱਚ ਟੁੱਟ ਕੇ ਇਸ ਦੇ ਹੱਥ ਵਿੱਚ ਵੱਜਾ ਅਤੇ ਹੱਥ ਜ਼ਖਮੀ ਹੋ ਗਿਆ, ਜਿਸ ਨਾਲ ਉਸ ਦਾ ਖੂਨ ਰੁਮਾਲਿਆਂ ਨੂੰ ਵੀ ਲੱਗ ਗਿਆ। ਪਰ ਇਹ ਸਿੰਘ ਸਮਾਪਤੀ ਕਰਕੇ ਹੀ ਉੱਠਿਆ। ਥੱਲੇ ਦਰਬਾਰ ਸਾਹਿਬ ਅੰਦਰ ਸਵੇਰੇ 7 ਵਜੇ ਦੇ ਕਰੀਬ ਹਰ ਕੀ ਪੌੜੀ ਵਾਲੇ ਦਰਵਾਜ਼ੇ ਤੋਂ ਇੱਕ ਗੋਲੀ ਆਈ, ਜੋ ਤਾਬਿਆ ਬੈਠੇ ਗਿਆਨੀ ਮੋਹਨ ਸਿੰਘ ਦੇ ਸਿਰ ਉੱਪਰੋਂ ਲੰਘ ਕੇ ਸਾਹਮਣੇ ਕੰਧ ਵਿੱਚ ਜਾ ਲੱਗੀ। ਦੂਜੀ ਗੋਲੀ ਕੰਧ ਵਿੱਚ ਲੱਗ ਕੇ ਕੀਰਤਨ ਕਰ ਰਹੇ ਭਾਈ ਅਵਤਾਰ ਸਿੰਘ ਪਾਰੋਵਾਲ ਦੇ ਪੱਟ ਵਿੱਚ ਲੱਗੀ। ਉਸੇ ਪਾਸਿਓਂ ਆਈ ਇੱਕ ਹੋਰ ਗੋਲੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲੱਗੀ, ਜੋ ਸਰ੍ਹਾਣੇ ਵਿੱਚ ਦੀ ਲੰਘ ਕੇ ਹੱਥ ਲਿਖਤ ਪੁਰਾਤਨ ਬੀੜ ਦੇ 248 ਅੰਗਾਂ ਨੂੰ ਚੀਰਦੀ ਹੋਈ 52 ਅੱਖਰੀ ਬਾਣੀ ਤੱਕ ਪਹੁੰਚ ਗਈ। ਇਸ ਤੋਂ ਥੋੜ੍ਹੀ ਦੇਰ ਬਾਅਦ ਇੱਕ ਗੋਲੀ ਘੰਟਾ ਘਰ ਵੱਲ ਦਾ ਦਰਵਾਜ਼ਾ ਪਾੜ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵਾਲੇ ਜੰਗਲੇ ਵਿੱਚ ਲੱਗ ਕੇ ਉੱਥੋਂ ਤਿਲਕ ਕੇ ਫੇਰ ਭਾਈ ਅਵਤਾਰ ਸਿੰਘ ਪਾਰੋਵਾਲ ਦੀ ਪਿੰਡਲੀ ਵਿੱਚ ਜਾ ਲੱਗੀ। ਉੱਥੇ ਮੌਜੂਦ ਸਿੰਘਾਂ ਨੇ ਭਾਈ ਅਵਤਾਰ ਸਿੰਘ ਦੇ ਜ਼ਖਮ ਬੰਨ੍ਹ ਕੇ ਉਸ ਨੂੰ ਦੀਵਾਰ ਨਾਲ ਢੋਅ ਲਾ ਕੇ ਬਿਠਾ ਦਿੱਤਾ, ਪਰ ਉਸ ਦਾ ਖੂਨ ਨਹੀਂ ਸੀ ਬੰਦ ਹੋ ਰਿਹਾ। ਦਰਬਾਰ ਸਾਹਿਬ ਦੀ ਰੋਜ਼ਾਨਾ ਮਰਿਆਦਾ ਹੁਣ ਤੱਕ ਨਿਭ ਰਹੀ ਸੀ, ਪਰ ਅਕਾਲ ਤਖਤ ਦੀ ਕੱਲ੍ਹ ਸ਼ਾਮ ਅਤੇ ਅੱਜ ਦੀ ਮਰਿਆਦਾ ਨਹੀਂ ਸੀ ਨਿਭੀ। ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਪ੍ਰੀਤਮ ਸਿੰਘ ਅਕਾਲ ਤਖਤ ਦੇ ਪਿਛਲੇ ਪਾਸੇ ਆਪਣੇ ਕਮਰੇ ਵਿੱਚ ਕੁਝ ਸੇਵਾਦਾਰਾਂ ਸਮੇਤ ਛੁਪੇ ਹੋਏ ਸਨ ਅਤੇ ਅਗਲੇ ਪਾਸੇ ਸਿਖਰ ਦੀ ਲੜਾਈ ਚੱਲ ਰਹੀ ਸੀ, ਜਿੱਥੇ ਸਵੇਰੇ ਅੰਮ੍ਰਿਤ ਵੇਲੇ ਦਮਦਮੀ ਟਕਸਾਲ ਦਾ ਵਿਦਿਆਰਥੀ ਭਾਈ ਰਣਜੀਤ ਸਿੰਘ ਫੌਜ ਨਾਲ ਟੱਕਰ ਲੈਂਦਾ ਹੋਇਆ ਸ਼ਹੀਦ ਹੋ ਗਿਆ। ਸੰਤ ਜਰਨੈਲ ਸਿੰਘ ਜੀ ਦਿਨ ਦੇ ਚੜ੍ਹਾਅ ਨਾਲ ਅਕਾਲ ਤਖਤ ਸਾਹਿਬ ਦੇ ਭੋਰੇ ਵਿੱਚੋਂ ਕੁਝ ਸਿੰਘਾਂ ਸਮੇਤ ਬਾਹਰ ਨਿਕਲ ਕੇ ਜ਼ਰੂਰੀ ਕਿਰਿਆ ਸੋਧਣ ਵਾਸਤੇ ਅਕਾਲ ਤਖਤ ਦੇ ਨਾਲ ਬਣੇ ਬਾਥਰੂਮਾਂ ਵੱਲ ਗਏ। ਉਹਨਾਂ ਨੇ ਪਿਛਲੇ 2 ਦਿਨਾਂ ਤੋਂ ਕੁਝ ਵੀ ਨਹੀਂ ਸੀ ਖਾਧਾ। ਰਾਗੀ ਸਿੰਘ ਭਾਈ ਮੁਖਤਿਆਰ ਸਿੰਘ ਮੁਖੀ ਨੇ ਜਦ ਸੰਤਾਂ ਦੇ ਸਰੀਰ ਪ੍ਰਤੀ ਫਿਕਰਮੰਦੀ ਜ਼ਾਹਿਰ ਕੀਤੀ ਤਾਂ ਸੰਤਾਂ ਨੇ ਉਸ ਨੂੰ ਕਿਹਾ ਕਿ ਮੁਖੀ, ਇਹ ਸਾਧ ਦੀ ਭੂਰੀ ਤੇ ਹੀ ਇਕੱਠ ਹੈ, ਇਹ ਭੂਰੀ ਇੱਥੇ ਹੀ ਲਾਹ ਦੇਣੀ ਆ। ਸੰਤ ਜਰਨੈਲ ਸਿੰਘ ਬਚਨ ਦਾ ਬਲੀ ਇੱਕ ਬਲਕਾਰੀ ਯੋਧਾ ਸੀ, ਜੋ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਦਾ ਜਾਮਨ ਅਤੇ ਅਕਾਲ ਤਖਤ ਸਾਹਿਬ ਦੀ ਅਜ਼ਮਤ ਦਾ ਪਹਿਰੇਦਾਰ ਬਣਿਆ। ਉਹਨਾਂ ਦਾ ਜਨਮ 2 ਜੂਨ 1947 ਪਿੰਡ ਰੋਡੇ, ਜ਼ਿਲ੍ਹਾ ਮੋਗਾ, ਬਾਬਾ ਜੋਗਿੰਦਰ ਸਿੰਘ ਅਤੇ ਮਾਤਾ ਨਿਹਾਲ ਕੌਰ ਦੇ ਘਰ ਹੋਇਆ। ਉਹ ਆਪਣੇ 8 ਭੈਣ ਭਰਾਵਾਂ ਵਿੱਚੋਂ 7ਵੇਂ ਸਥਾਨ ਤੇ ਸਨ। 6 ਸਾਲ ਦੀ ਉਮਰ ਵਿੱਚ ਉਹਨਾਂ ਨੂੰ ਸਕੂਲ ਪੜ੍ਹਨ ਪਾਇਆ ਗਿਆ। ਪੰਜਵੀਂ ਤੋਂ ਬਾਅਦ ਉਹਨਾਂ ਨੇ ਸਕੂਲ ਛੱਡ ਦਿੱਤਾ ਅਤੇ ਪਿਤਾ ਨਾਲ ਖੇਤੀ ਦੇ ਕੰਮ ਕਰਾਉਣ ਲੱਗੇ। 1965 ਵਿੱਚ ਬਾਬਾ ਜੋਗਿੰਦਰ ਸਿੰਘ ਹੋਰੀਂ ਗੁਰਮਤਿ ਵਿੱਦਿਆ ਦਿਵਾਉਣ ਲਈ ਉਹਨਾਂ ਨੂੰ ਦਮਦਮੀ ਟਕਸਾਲ ਵਿੱਚ ਛੱਡ ਗਏ, ਜਿਸ ਦੇ 12ਵੇਂ ਮੁਖੀ ਸੰਤ ਗੁਰ ਬਚਨ ਸਿੰਘ ਹੋਰਾਂ ਦਾ ਹੈੱਡਕੁਆਟਰ ਮੋਗੇ ਦੇ ਨੇੜੇ ਪਿੰਡ ਭਿੰਡਰ ਕਲਾਂ ਵਿਖੇ ਸੀ, ਜਿਸ ਕਰਕੇ ਸੰਤ ਗੁਰਬਚਨ ਸਿੰਘ ਅਤੇ ਬਾਅਦ ਵਿੱਚ ਬਣਨ ਵਾਲੇ ਮੁਖੀਆਂ ਦੇ ਨਾਂ ਨਾਲ ਭਿੰਡਰਾਂ ਵਾਲੇ ਪ੍ਰਸਿੱਧ ਹੋ ਗਿਆ। ਇੱਕ ਸਾਲ ਟਕਸਾਲ ਵਿੱਚ ਰਹਿਣ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਘਰ ਆ ਗਏ। ਉਹਨਾਂ ਦਾ ਵਿਆਹ ਬਿਲਾਸਪੁਰ ਵਾਸੀ ਭਾਈ ਸੁੱਚਾ ਸਿੰਘ ਦੀ ਪੁੱਤਰੀ ਬੀਬੀ ਪ੍ਰੀਤਮ ਕੌਰ ਨਾਲ ਕਰ ਦਿੱਤਾ, ਜੋ ਇਹਨਾਂ ਵਾਂਗ ਹੀ ਸਾਦਗੀ ਦੀ ਮੂਰਤ ਅਤੇ ਹਮੇਸ਼ਾ ਰਜ਼ਾ ਵਿੱਚ ਰਾਜੀ ਰਹਿੰਦੀ ਸੀ। ਇਹਨਾਂ ਦੇ ਘਰ ਦੋ ਪੁੱਤਰਾਂ ਭਾਈ ਈਸਰ ਸਿੰਘ ਅਤੇ ਭਾਈ ਇੰਦਰਜੀਤ ਸਿੰਘ ਨੇ ਜਨਮ ਲਿਆ। ਭਾਈ ਜਰਨੈਲ ਸਿੰਘ ਜੀ ਟਕਸਾਲ ਵਿੱਚ ਆਉਂਦੇ ਜਾਂਦੇ ਰਹਿੰਦੇ ਅਤੇ ਘਰ ਖੇਤੀਬਾੜੀ ਕਰਕੇ ਆਪਣਾ ਪਰਿਵਾਰ ਵੀ ਪਾਲਦੇ ਸਨ। ਜੂਨ 1969 ਵਿੱਚ ਜਦੋਂ ਸੰਤ ਗੁਰਚਰਨ ਸਿੰਘ ਚੜ੍ਹਾਈ ਕਰ ਗਏ ਤਾਂ ਸੰਤ ਕਰਤਾਰ ਸਿੰਘ ਭੂਰਾ ਕੋਟਨਾ ਟਕਸਾਲ ਦੇ ਮੁਖੀ ਬਣੇ, ਜਿਨ੍ਹਾਂ ਨੇ ਆਪਣਾ ਹੈੱਡਕੁਆਟਰ ਚੌਕ ਮਹਿਤਾ ਅੰਮ੍ਰਿਤਸਰ ਲੈ ਆਂਦਾ। ਇੱਥੇ ਉਹਨਾਂ ਨੇ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਬਣਾ ਕੇ ਗੁਰਮਤਿ ਪ੍ਰਚਾਰ ਅਤੇ ਵਿੱਦਿਆ ਦੇਣ ਦਾ ਕੰਮ ਸ਼ੁਰੂ ਕੀਤਾ, ਜਿੱਥੇ ਸੰਤ ਜਰਨੈਲ ਸਿੰਘ ਆਉਂਦੇ ਅਤੇ ਮਹੀਨਿਆਂ ਤੱਕ ਰਹਿੰਦੇ ਸਨ। ਟਕਸਾਲ ਨਾਲ ਵਿਚਰਦਿਆਂ ਉਹਨਾਂ ਨੇ ਅਥਾਹ ਗੁਰਬਾਣੀ ਦੀ ਪੜ੍ਹਾਈ ਅਤੇ ਸ਼ਬਦ ਦਾ ਅਭਿਆਸ ਕੀਤਾ, ਜਿਸ ਕਰਕੇ ਉਹਨਾਂ ਨੂੰ ਨਾਲ ਦੇ ਸਿੰਘ ਅਭਿਆਸੀ ਕਹਿ ਕੇ ਬੁਲਾਉਂਦੇ ਸਨ। ਸੰਤ ਕਰਤਾਰ ਸਿੰਘ ਵੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਸਨ। ਇਹਨਾਂ ਨੂੰ ਪ੍ਰਚਾਰ ਦੌਰਿਆਂ ਉੱਤੇ ਭੇਜਦੇ ਹੁੰਦੇ ਸਨ। ਇਹ ਅੰਮ੍ਰਿਤ ਛਕਾਉਣ ਲਈ ਪੰਜ ਪਿਆਰਿਆਂ ਵਿੱਚ ਵੀ ਡਿਊਟੀ ਨਿਭਾਉਂਦੇ ਰਹੇ। ਸੰਤ ਜਰਨੈਲ ਸਿੰਘ ਹਰ ਮਹੀਨੇ ਸਹਿਜ ਪਾਠ ਦਾ ਭੋਗ ਪਾਉਂਦੇ ਸਨ ਅਤੇ ਸੈਂਕੜੇ ਜਪਜੀ ਸਾਹਿਬ ਦੇ ਪਾਠ ਰੋਜ਼ਾਨਾ ਕਰਿਆ ਕਰਦੇ। ਸੰਤ ਕਰਤਾਰ ਸਿੰਘ ਨੇ ਆਪਣੇ ਜ਼ਮਾਨੇ ਵਿੱਚ ਪ੍ਰਚਾਰ ਹਿੱਤ ਕਈ ਵੱਡੇ ਜਲੂਸ ਕੱਢ ਕੇ ਸਰਕਾਰ ਵੱਲੋਂ ਲਾਈ ਐਮਰਜੈਂਸੀ ਨੂੰ ਵੰਗਾਰਿਆ ਅਤੇ ਨਿਰੰਕਾਰੀਆਂ ਦੇ ਕੂੜ ਪ੍ਰਚਾਰ ਦਾ ਜਵਾਬ ਗੁਰਮਤਿ ਅਨੁਸਾਰ ਦਿੱਤਾ। 3 ਅਗਸਤ 1977 ਨੂੰ ਲੁਧਿਆਣਾ ਲਾਗੇ ਜਦ ਸੰਤ ਕਰਤਾਰ ਸਿੰਘ ਹੋਰਾਂ ਦਾ ਐਕਸੀਡੈਂਟ ਹੋਇਆ ਤਾਂ ਉਸ ਵੇਲੇ ਸੰਤ ਜਰਨੈਲ ਸਿੰਘ ਆਪਣੇ ਪਿੰਡ ਖੇਤਾਂ ਵਿੱਚ ਹਲ ਵਾਹ ਰਹੇ ਸਨ, ਜੋ ਖਬਰ ਮਿਲਦਿਆਂ ਹੀ ਲੁਧਿਆਣੇ ਵੱਲ ਚੱਲ ਪਏ। 16 ਅਗਸਤ ਨੂੰ ਜਦ ਸੰਤ ਕਰਤਾਰ ਸਿੰਘ ਅਕਾਲ ਚਲਾਣਾ ਕਰ ਗਏ ਤਾਂ ਟਕਸਾਲ ਦਾ ਅਗਲਾ ਮੁਖੀ ਚੁਣਨ ਦੀ ਵਿਚਾਰ ਚੱਲੀ। ਟਕਸਾਲ ਦੇ ਪੁਰਾਣੇ ਸਿੰਘ ਅਤੇ ਕੁਝ ਸੰਤ ਮਹਾਂਪੁਰਸ਼, ਜਿਨ੍ਹਾਂ ਵਿੱਚ ਸੰਤ ਪਰਮਜੀਤ ਸਿੰਘ ਮਹਿਲਪੁਰ ਵੀ ਸ਼ਾਮਲ ਸਨ, ਉਹ ਸਾਰੇ ਸੰਤ ਗੁਰਚਰਨ ਸਿੰਘ ਹੋਰਾਂ ਦੇ ਪੁਰਾਣੇ ਸੇਵਕ ਦੌਧਰ ਵਾਲੇ ਜਸਵੰਤ ਸਿੰਘ ਭਗਤ ਜੀ ਨੂੰ ਚੁਣਨਾ ਚਾਹੁੰਦੇ ਸਨ। ਸੰਤ ਬਾਬਾ ਤਾਰਾ ਸਿੰਘ ਸਰਹਾਲੀ, ਬਾਬਾ ਦਇਆ ਸਿੰਘ ਸੁਰ ਸਿੰਘ ਵਾਲੇ ਅਤੇ ਬਾਬਾ ਉੱਤਮ ਸਿੰਘ ਖਡੂਰ ਸਾਹਿਬ ਵਾਲੇ ਭਾਈ ਅਮਰੀਕ ਸਿੰਘ ਨੂੰ ਮੁਖੀ ਬਣਾਉਣ ਦੇ ਹੱਕ ਵਿੱਚ ਸਨ। ਪਰ ਬਾਬਾ ਠਾਕੁਰ ਸਿੰਘ ਅਤੇ ਜਥੇ ਦੇ ਹੋਰ ਸਿੰਘ ਸੰਤ ਜਰਨੈਲ ਸਿੰਘ ਨੂੰ ਦਸਤਾਰ ਬੰਨ੍ਹਾਉਣਾ ਚਾਹੁੰਦੇ ਸਨ, ਕਿਉਂਕਿ ਸੰਤ ਕਰਤਾਰ ਸਿੰਘ ਜੀ ਐਕਸੀਡੈਂਟ ਵਾਲੇ ਦਿਨ ਮਲਸੀਹਾਂ ਤੋਂ ਤੁਰਨ ਲੱਗੇ ਇੱਕ ਪੱਗ ਬਾਬਾ ਠਾਕੁਰ ਸਿੰਘ ਨੂੰ ਦੇ ਕੇ ਗਏ ਸਨ ਅਤੇ ਉਹ ਜ਼ਰੂਰ ਸੰਤ ਜਰਨੈਲ ਸਿੰਘ ਬਾਰੇ ਕਹਿ ਕੇ ਗਏ ਹੋਣਗੇ। ਸੰਤ ਜਰਨੈਲ ਸਿੰਘ ਵੀ ਮੰਨ ਨਹੀਂ ਸੀ ਰਹੇ। ਅਖੀਰ ਜਦੋਂ ਸਾਰੇ ਮੁਖੀ ਚੌਕ ਮਹਿਤਾ ਸਾਹਿਬ ਵਿਖੇ ਇਕੱਠੇ ਹੋਏ ਤਾਂ ਸੰਤ ਜਰਨੈਲ ਸਿੰਘ ਦੇ ਨਾਮ ਦਾ ਹੀ ਫੈਸਲਾ ਹੋਇਆ ਅਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਮਾਨ ਸਿੰਘ ਵੱਲੋਂ ਲਿਆਂਦਾ ਸਰੋਪਾ ਉਹਨਾਂ ਦੇ ਗਲ ਵਿੱਚ ਪਾ ਦਿੱਤਾ ਗਿਆ, ਜਿਸ ਵਿੱਚ ਸੰਤ ਕਰਤਾਰ ਸਿੰਘ ਜੀ ਦੇ ਦੁਸਹਿਰੇ ਦੀ ਰਸਮ ਸੀ। ਜਿਸ ਦਿਨ ਸੰਤ ਕਰਤਾਰ ਸਿੰਘ ਜੀ ਦੇ ਦੁਸਹਿਰੇ ਦੀ ਰਸਮ ਸੀ, ਉਸ ਦਿਨ ਟਰੱਕ, ਟਰਾਲੀਆਂ, ਕਾਰਾਂ, ਜੀਪਾਂ, ਬੱਸਾਂ ਰਾਹੀਂ ਸੰਗਤਾਂ ਇੱਕ ਦਿਨ ਪਹਿਲਾਂ ਹੀ ਪੁੱਜਣੀਆਂ ਸ਼ੁਰੂ ਹੋ ਗਈਆਂ।
ਭੋਗ ਵਾਲੇ ਦਿਨ ਬਹੁਤ ਵੱਡਾ ਇਕੱਠ ਹੋਇਆ। ਸੰਤ ਜਰਨੈਲ ਸਿੰਘ ਨੂੰ ਸਰਾਵਾਂ, ਡੇਰਿਆਂ, ਟਕਸਾਲਾਂ ਦੇ ਮੁਖੀਆਂ ਵੱਲੋਂ ਦਸਤਾਰਾਂ, ਸਰੋਪੇ ਭੇਟ ਕੀਤੇ ਗਏ। ਹਿੰਦੂ ਅਤੇ ਮੁਸਲਮ ਧਾਰਮਿਕ ਸੰਸਥਾਵਾਂ ਵੱਲੋਂ ਵੀ ਦਸਤਾਰਾਂ ਆਈਆਂ ਸਨ। ਉਦੋਂ ਪੰਜਾਬ ਵਿੱਚ ਅਕਾਲੀਆਂ ਦੀ ਸਰਕਾਰ ਸੀ ਅਤੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਮੇਤ ਪੂਰੀ ਕੈਬਨਿਟ ਸਟੇਜ ਤੇ ਮੌਜੂਦ ਸੀ। ਹਰਪਾਲ ਸਿੰਘ ਪੰਨੂ ਦੇ ਲਿਖਣ ਮੁਤਾਬਕ ਸਰਦਾਰ ਬਾਦਲ ਨੇ ਸੰਤਾਂ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਕਿਹਾ, "ਮੇਰੇ ਮਨ ਵਿੱਚ ਟਕਸਾਲ ਦੀ ਬਹੁਤ ਕਦਰ ਹੈ। ਇਹ ਤਾਂ ਤੁਰਦੀ ਫਿਰਦੀ ਸਿੱਖ ਯੂਨੀਵਰਸਿਟੀ ਹੈ। ਇਸ ਵਕਤ ਸੰਤ ਜਰਨੈਲ ਸਿੰਘ ਉੱਤੇ ਬੜੀ ਵੱਡੀ ਸੰਸਥਾ ਨੂੰ ਚਲਾਉਣ ਦੀ ਜ਼ਿੰਮੇਵਾਰੀ ਆਈ ਹੈ। ਮੇਰੀ ਕਾਮਨਾ ਹੈ ਕਿ ਇਹ ਜ਼ਿੰਮੇਵਾਰੀ ਉਹ ਸਫਲਤਾ ਨਾਲ ਨਿਭਾਉਣਗੇ। ਟਕਸਾਲ ਦੀ ਹਰ ਮੰਗ ਪੰਜਾਬ ਸਰਕਾਰ ਪੂਰੀ ਕਰੇਗੀ। ਸੰਤ ਕਰਤਾਰ ਸਿੰਘ ਦੇ ਨਾਮ ਤੇ ਕਿਸੇ ਯੂਨੀਵਰਸਿਟੀ ਵਿੱਚ ਚੇਅਰ ਸਥਾਪਿਤ ਕਰਨੀ ਹੋਵੇ ਜਾਂ ਜਿਵੇਂ ਸੰਤ ਕਰਤਾਰ ਸਿੰਘ ਸ਼ੁੱਧ ਕੀਰਤਨ ਦੀ ਮਹਾਨਤਾ ਵੱਲ ਬਹੁਤ ਤਵੱਜੋ ਦਿੰਦੇ ਸਨ, ਕੋਈ ਸੰਗੀਤ ਵਿਦਿਆਲਿਆ ਸਥਾਪਿਤ ਕਰਨਾ ਹੋਵੇ, ਸੰਤ ਜਰਨੈਲ ਸਿੰਘ ਆਖਣ, ਮੈਂ ਹੁਣੇ ਮਨਜ਼ੂਰੀ ਦਿਆਂਗਾ। ਜੋ ਕੁਝ ਮੰਗਣਾ ਹੋਵੇ ਉਹ ਹੁਣੇ ਮੰਗਣ, ਮੈਂ ਉਸ ਦੀ ਪੂਰਤੀ ਦਾ ਐਲਾਨ ਇੱਥੇ ਹੀ ਕਰਕੇ ਜਾਵਾਂਗਾ।" ਸਭ ਤਕਰੀਰਾਂ ਤੋਂ ਬਾਅਦ ਅਖੀਰ ਸੰਤ ਜਰਨੈਲ ਸਿੰਘ ਜੀ ਉੱਠੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਫਤਿਹ ਬੁਲਾਈ। ਉਹਨਾਂ ਨੇ ਸ਼ੁਕਰਾਨੇ ਦੇ ਸ਼ਬਦ ਕਹੇ ਅਤੇ ਸੰਗਤਾਂ ਦੀਆਂ ਅਸੀਸਾਂ ਦੀ ਕਾਮਨਾ ਕੀਤੀ। ਇੱਕ ਇੱਕ ਸ਼ਬਦ ਕੌਡੀਆਂ ਦੀ ਟੁਣਕਾਰ ਵਾਂਗ ਸਪਸ਼ਟ ਅਤੇ ਸਾਦਾ ਸੀ। ਕਿਸੇ ਇੱਕ ਵਾਕ ਦੀ ਬਣਤਰ ਨਹੀਂ ਵਿਗੜੀ, ਕੋਈ ਵਾਕ ਦੁਹਰਾਇਆ ਨਹੀਂ, ਹੱਥ ਵਿੱਚ ਕੋਈ ਲਿਸਟ ਨਹੀਂ ਲਈ ਜਿਸ ਦੇ ਸਹਾਰੇ ਨਾਲ ਹਰ ਮੁੱਦੇ, ਹਰ ਵਿਅਕਤੀ, ਹਰ ਸੰਸਥਾ ਬਾਰੇ ਕੁਝ ਕਿਹਾ ਜਾ ਸਕੇ। ਪਰ ਕੋਈ ਵਿਅਕਤੀ, ਕੋਈ ਸੰਸਥਾ ਅਜਿਹੀ ਨਹੀਂ ਰਹੀ ਜਿਸ ਦਾ ਧੰਨਵਾਦ ਨਾ ਕੀਤਾ ਹੋਵੇ। ਫਿਰ ਜ਼ਿਕਰ ਆ ਗਿਆ ਪੰਜਾਬ ਸਰਕਾਰ ਦਾ। ਮੁੱਖ ਮੰਤਰੀ ਦਾ ਸ਼ੁਕਰਾਨਾ ਕੀਤਾ, ਪਰ ਅਜਿਹਾ ਕਰਦਿਆਂ ਹੋਇਆਂ ਕਿਹਾ, "ਬਾਦਲ ਸਾਹਿਬ ਜੀ ਨੇ ਫਰਮਾਇਆ ਹੈ ਕਿ ਟਕਸਾਲ ਜੋ ਮੰਗੇਗੀ ਦਿਆਂਗਾ। ਇਸ ਬਾਰੇ ਮੈਂ ਅਰਜ਼ ਕਰਨੀ ਹੈ ਕਿ ਦਮਦਮੀ ਟਕਸਾਲ ਮੰਗਤਿਆਂ ਦੀ ਸੰਸਥਾ ਨਹੀਂ ਹੈ। ਇਹ ਤਾਂ ਗੁਰੂ ਦਸ਼ਮੇਸ਼ ਪਿਤਾ ਜੀ ਦੀ ਟਕਸਾਲ ਹੈ, ਜਿਸ ਦੀ ਸੇਵਾ ਕਰਨ ਲਈ ਸਾਡੇ ਵਰਗੇ ਅਨੇਕ ਆਏ ਅਤੇ ਆਉਂਦੇ ਰਹਿਣਗੇ। ਸਾਡਾ ਦਾਤਾ ਉਹੀ ਇੱਕੋ ਹੈ। ਸਾਨੂੰ ਮਹਾਰਾਜ ਨੇ ਇੰਨਾ ਕੁਝ ਦਿੱਤਾ ਹੈ ਕਿ ਬੋਲ ਕੇ ਦੱਸ ਨਹੀਂ ਹੁੰਦਾ। ਸਾਡੇ ਪਿਤਾ ਨੇ ਸਾਰੀਆਂ ਮੁਸ਼ਕਲਾਂ, ਸੰਕਟ ਸਾਡੇ ਤੋਂ ਟਾਲ ਲਏ ਹਨ ਅਤੇ ਆਨੰਦ ਸ਼ਾਨਾਂ ਦੇ ਮਾਲਕ ਬਣਾਇਆ ਹੈ। ਬਾਦਲ ਸਾਹਿਬ ਨੂੰ ਕਿਸੇ ਵਸਤੂ ਦੀ ਲੋੜ ਪਵੇ, ਉਹ ਇੱਥੋਂ ਟਕਸਾਲ ਪਾਸੋਂ ਮੰਗਣ, ਮੈਂ ਹੁਣੇ ਪੂਰਤੀ ਕਰਨ ਦਾ ਐਲਾਨ ਕਰਾਂਗਾ।" ਸਾਰਾ ਪੰਡਾਲ ਜੈਕਾਰਿਆਂ ਦੀ ਗੂੰਜ ਨਾਲ ਗੂੰਜ ਉੱਠਿਆ। ਪੰਨੂ ਦੇ ਲਿਖਣ ਮੁਤਾਬਕ ਸੰਗਤ ਵਿੱਚੋਂ ਕੋਈ ਲਹਿਰ ਅਜਿਹੀ ਲੰਘਦੀ ਪ੍ਰਤੀਤ ਹੋਈ। ਪੱਤਰਕਾਰਾਂ ਦੀਆਂ ਕਲਮਾਂ ਨੇ ਤੇਜ਼ੀ ਫੜੀ ਅਤੇ ਕੈਮਰਿਆਂ ਵਾਲੇ ਹਰਕਤ ਵਿੱਚ ਆਏ। ਲੰਗਰ ਪ੍ਰਸ਼ਾਦ ਛਕਦੇ ਹੋਏ ਸਾਰਿਆਂ ਸਿੱਖਾਂ ਨੂੰ ਅਹਿਸਾਸ ਹੋਣ ਲੱਗਾ ਕਿ ਜਰਨੈਲ ਸਿੰਘ ਨਾਮ ਦਾ ਇਹ ਜਵਾਨ ਕੋਈ ਆਮ ਨਹੀਂ ਹੈ। ਸੰਤ ਜਰਨੈਲ ਸਿੰਘ ਦੇ ਦਲੇਰੀ ਭਰੇ ਇਹ ਇਲਾਹੀ ਸੰਬੋਧਨ ਦੇ ਬਾਵਜੂਦ ਟਕਸਾਲ ਦੇ ਕਈ ਸਿੰਘ ਵੀ ਸ਼ੰਕੇ ਵਿੱਚ ਸਨ ਕਿ ਇਹ ਚੋਣ ਸਹੀ ਹੋਈ ਹੈ। ਟਕਸਾਲ ਦਾ ਪੁਰਾਣਾ ਸਿੰਘ ਭਾਈ ਹਰਚਰਨ ਸਿੰਘ ਮੁਕਤਾ ਆਪਣੇ ਸ਼ੰਕੇ ਦੀ ਨਿਵਰਤੀ ਹਿੱਤ ਇੱਕ ਦਿਨ ਗੁਰੂ ਗ੍ਰੰਥ ਸਾਹਿਬ ਦਾ ਵਾਕ ਲੈਣ ਚਲਾ ਗਿਆ। ਅੰਦਰ ਅਖੰਡ ਪਾਠ ਚੱਲ ਰਿਹਾ ਸੀ। ਭਾਈ ਮੁਕਤਾ ਜੀ ਨੇ ਜਦ ਅਰਦਾਸ ਕਰਕੇ ਮੱਥਾ ਟੇਕਿਆ ਤਾਂ ਤੁਕ ਆਈ, "ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ।" ਉਹ ਉਸੇ ਵੇਲੇ ਵਾਹਿਗੁਰੂ ਵਾਹਿਗੁਰੂ ਕਰਦੇ ਬਾਹਰ ਆ ਗਏ ਅਤੇ ਸਿੰਘਾਂ ਨੂੰ ਕਹਿਣ ਲੱਗੇ, "ਕੋਈ ਸੰਸਾ ਨਾ ਕਰੋ, ਚੋਣ ਬਿਲਕੁਲ ਠੀਕ ਹੋਈ ਹੈ। ਪਾਤਸ਼ਾਹ ਨੇ ਹੁਕਮ ਬਖਸ਼ਿਸ਼ ਕਰਕੇ ਸ਼ੰਕਾ ਨਿਵਰਤ ਕੀਤਾ ਹੈ।" ਇਸ ਤੋਂ ਬਾਅਦ ਤਾਂ ਸਾਰੇ ਸਿੰਘ ਹੀ ਸੰਤ ਜਰਨੈਲ ਸਿੰਘ ਦੇ ਨਾਲ ਹੀ ਹੋ ਤੁਰੇ ਅਤੇ ਉਹ ਪੰਥਕ ਕਾਫਲੇ ਦੇ ਮੋਹਰੀ ਆਗੂ ਬਣਨ ਵੱਲ ਅਗਰਸਰ ਹੋ ਗਏ। ਉਹਨਾਂ ਦਿਨਾਂ ਵਿੱਚ ਨਿਰੰਕਾਰੀ ਸਰਕਾਰੀ ਸਤਹ ਉੱਤੇ ਸਿੱਖਾਂ ਦੇ ਸ਼ਰੀਕ ਬਣੇ ਹੋਏ ਸਨ, ਜਿੱਥੇ ਸੰਤ ਕਰਤਾਰ ਸਿੰਘ ਭਿੰਡਰਾਂਵਾਲਾ ਨੇ ਉਹਨਾਂ ਦਾ ਡਟ ਕੇ ਵਿਰੋਧ ਕੀਤਾ। ਮਹਿਤਾ ਚੌਕ ਲੁਧਿਆਣਾ ਅਤੇ ਗੁਰਦਾਸਪੁਰ ਵਿੱਚ ਉਹਨਾਂ ਦਾ ਨਿਰੰਕਾਰੀਆਂ ਨਾਲ ਟਕਰਾਅ ਵੀ ਹੋ ਚੁੱਕਿਆ ਸੀ। ਉੱਥੇ ਹੀ ਇਹ ਟਕਰਾਅ ਸੰਤ ਜਰਨੈਲ ਸਿੰਘ ਨੂੰ ਵਿਰਸੇ ਵਿੱਚ ਮਿਲਿਆ। ਇਸੇ ਲਈ ਸੰਤ ਕਰਤਾਰ ਸਿੰਘ ਹੋਰਾਂ ਦੇ ਸੰਸਕਾਰ ਸਮੇਂ ਜਰਨੈਲ ਸਿੰਘ ਨੇ ਇਹ ਗੱਲ ਖੁੱਲ੍ਹੇਆਮ ਕਹੀ ਸੀ ਕਿ ਇੱਕ ਵਾਰ ਨਿਰੰਕਾਰੀਆਂ ਨੂੰ ਮਜ਼ਾ ਚਖਾ ਦਿਆਂਗਾ। ਅਸਲ ਵਿੱਚ ਇਹ ਟਕਰਾਅ ਦਾ ਕਾਰਨ ਸਿੱਖੀ ਦੇ ਮੂਲ ਸਿਧਾਂਤ ਨੂੰ ਚੁਣੌਤੀ ਦੇਣ ਤੋਂ ਸ਼ੁਰੂ ਹੋਇਆ ਸੀ। ਸਿੱਖੀ ਸਿਧਾਂਤ ਸ਼ਬਦ ਗੁਰੂ ਦਾ ਉਪਾਸ਼ਕ ਹੈ, ਜਦਕਿ ਨਿਰੰਕਾਰੀ ਮਿਸ਼ਨ ਆਪਣੇ ਮੂਲ ਨਾਲੋਂ ਟੁੱਟ ਕੇ ਔਝੜ ਰਾਹੇ ਪੈ ਗਿਆ ਸੀ ਅਤੇ ਇਸ ਦੇ ਮੁਖੀ ਸ਼ਖਸੀ ਪੂਜਾ ਕਰਵਾਉਂਦੇ ਹੋਏ 11ਵਾਂ 12ਵਾਂ ਗੁਰੂ ਬਣ ਬੈਠੇ ਸਨ। ਸਿੱਖੀ ਦੀ ਮਹਾਨ ਪਰੰਪਰਾ ਨੂੰ ਕਮਜ਼ੋਰ ਕਰਨ ਲਈ ਦੇਸ਼ ਦੀ ਆਜ਼ਾਦੀ ਤੋਂ ਤੁਰੰਤ ਬਾਅਦ ਉਸ ਵੇਲੇ ਦੇ ਗ੍ਰਹਿ ਮੰਤਰੀ ਵੱਲਭ ਭਾਈ ਪਟੇਲ ਨੇ ਨਿਰੰਕਾਰੀ ਅਵਤਾਰ ਸਿੰਘ ਨੂੰ ਉਤਸ਼ਾਹਿਤ ਕੀਤਾ ਅਤੇ ਸਹਾਇਤਾ ਵੀ ਦਿੱਤੀ। ਉਸ ਦੇ ਬਾਅਦ ਆਟੋ ਪਾਰਟਸ ਦੀ ਦੁਕਾਨ ਛੱਡ ਕੇ ਦਸੰਬਰ 1962 ਵਿੱਚ ਨਿਰੰਕਾਰੀ ਮਿਸ਼ਨ ਦੇ ਮੁਖੀ ਬਣੇ ਉਸ ਦੇ ਪੁੱਤਰ ਗੁਰਬਚਨ ਸਿੰਘ ਨੇ ਤਾਂ ਜਿਵੇਂ ਅੱਤ ਹੀ ਚੁੱਕ ਲਈ। ਉਹ ਤਾਕਤ ਅਤੇ ਪੈਸੇ ਦਾ ਭੁੱਖਾ ਕਾਮੀ ਮਨੁੱਖ ਸੀ, ਜੋ ਰਾਜਨੇਤਾਵਾਂ ਦਾ ਪੁੱਜ ਕੇ ਚਾਪਲੂਸ ਸੀ। ਇਸੇ ਚਾਪਲੂਸੀ ਦੇ ਸਿਰ ਤੇ ਉਸਨੇ ਆਪਣੇ ਡੇਰਿਆਂ ਅਤੇ ਜਾਇਦਾਦਾਂ ਦਾ ਵਿਸਤਾਰ ਕੀਤਾ। ਉਸਨੇ ਇੱਕ ਨਿੱਜੀ ਸੈਨਾ ਵੀ ਬਣਾਈ ਹੋਈ ਸੀ, ਜਿਸ ਦੀ ਗਿਣਤੀ 7000 ਸੀ। ਇਸ ਸੈਨਾ ਨੂੰ ਬਕਾਇਦਾ ਸੈਨਿਕ ਟ੍ਰੇਨਿੰਗ ਦੇ ਕੇ ਇਸ ਦਾ ਨਾਂ ਸੇਵਾ ਦਲ ਰੱਖਿਆ ਗਿਆ ਸੀ ਅਤੇ ਪ੍ਰਤਾਪ ਸਿੰਘ ਨੂੰ ਇਸ ਦਾ ਮੁਖੀ ਬਣਾਇਆ ਗਿਆ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਉਹ ਪਹਿਲਾਂ ਹੀ ਟਕਰਾਅ ਦੀ ਤਿਆਰੀ ਕਰ ਰਿਹਾ ਸੀ। ਉਸ ਦੇ ਖਰੂਦੀ ਸੁਭਾਅ ਅਤੇ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਇੰਦਰਾ ਗਾਂਧੀ ਨੇ ਉਸ ਨੂੰ ਸਿੱਖ ਧਰਮ ਦੇ ਖਿਲਾਫ ਕੂੜ ਪ੍ਰਚਾਰ ਕਰਨ ਦਾ ਕੰਮ ਸੌਂਪਿਆ। ਉਸ ਨੂੰ ਵਿਚਲੇ ਦੂਤਾਵਾਸਾਂ ਨੂੰ ਉਸ ਨੂੰ ਸਪੈਸ਼ਲ ਟਰੀਟਮੈਂਟ ਦੇਣ ਲਈ ਹਦਾਇਤਾਂ ਕੀਤੀਆਂ ਗਈਆਂ। 27 ਦੇਸ਼ਾਂ ਵਿੱਚ ਉਸ ਦੇ ਡੇਰੇ ਬਣਵਾਏ ਗਏ। ਉਸ ਨੂੰ ਸਰਕਾਰੀ ਗੁਪਤ ਫੰਡ ਵਿੱਚੋਂ ਅਥਾਹ ਧਨ ਵੀ ਦਿੱਤਾ ਗਿਆ।
ਉਸ ਦੇ ਸਾਥੀਆਂ ਨੂੰ ਪ੍ਰਸ਼ਾਸਨਿਕ ਪੋਸਟਾਂ ਅਤੇ ਤਾਇਨਾਤੀ ਕਰਕੇ ਉਹਨਾਂ ਨੂੰ ਇੱਕ ਸਾਜ਼ਿਸ਼ ਤਹਿਤ ਪੰਜਾਬ ਭੇਜਿਆ ਗਿਆ। ਐਮਰਜੈਂਸੀ ਤੋਂ ਬਾਅਦ ਮਾਰਚ 1977 ਵਿੱਚ ਜਨਤਾ ਪਾਰਟੀ ਦੀ ਸਰਕਾਰ ਬਣਨ ਤੇ ਵੀ ਉਸ ਨੂੰ ਪੂਰੀ ਹੱਲਾਸ਼ੇਰੀ ਮਿਲਦੀ ਰਹੀ। 18 ਮਈ 1957 ਨੂੰ ਦਿੱਲੀ ਦੀ ਨਿਰੰਕਾਰੀ ਕਲੋਨੀ ਵਿੱਚ ਜਨਤਾ ਪਾਰਟੀ ਸਰਕਾਰ ਵਿੱਚ ਸ਼ਾਮਲ ਹੋਏ ਲੀਡਰਾਂ ਬ੍ਰਿਜ ਲਾਲ ਵਰਮਾ, ਵਾਜਪਾਈ, ਅਡਵਾਨੀ, ਸਿਕੰਦਰ ਬਖਤ ਅਤੇ ਦਿੱਲੀ ਦੇ ਲੈਫਟੀਨੈਂਟ ਗਵਰਨਰ ਡੀ.ਆਰ. ਕੋਹਲੀ ਨੇ ਨਿਰੰਕਾਰੀ ਗੁਰਬਚਨੇ ਨੂੰ ਸਤਿਗੁਰੂ ਕਹਿ ਕੇ ਉਸ ਦੀਆਂ ਸਿਫਤਾਂ ਦੇ ਪੁਲ ਬੰਨ੍ਹੇ। ਉਸ ਦੇ ਖਰੂਦੀ ਸੁਭਾਅ ਅਤੇ ਸਰਕਾਰਾਂ ਦੀ ਸ਼ਹਿ ਦਾ ਇੱਥੋਂ ਪਤਾ ਲੱਗਦਾ ਹੈ ਕਿ ਉਸਨੇ 13 ਅਪ੍ਰੈਲ 1978 ਨੂੰ ਵਿਸਾਖੀ ਵਾਲੇ ਦਿਨ ਆਪਣਾ ਸਮਾਗਮ ਸਿੱਖੀ ਦੇ ਕੇਂਦਰੀ ਸਥਾਨ ਅੰਮ੍ਰਿਤਸਰ ਵਿੱਚ ਰੱਖ ਲਿਆ, ਕਿਉਂਕਿ ਵਿਸਾਖੀ ਖਾਲਸਿਆਂ ਦਾ ਜਨਮ ਦਿਹਾੜਾ ਹੈ। ਇਸ ਲਈ ਦਮਦਮੀ ਟਕਸਾਲ ਦਾ ਮੁਖੀ ਹਰ ਵਿਸਾਖੀ ਉੱਤੇ ਕੁਝ ਦਿਨਾਂ ਲਈ ਅੰਮ੍ਰਿਤਸਰ ਆਉਂਦਾ ਅਤੇ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਸਰਾਵਾਂ ਵਿੱਚ ਠਹਿਰਦਾ ਹੁੰਦਾ ਸੀ। ਇਸ ਵਿਸਾਖੀ ਤੇ ਜਰਨੈਲ ਸਿੰਘ ਇੱਕ ਦਿਨ ਪਹਿਲਾਂ ਹੀ ਬੰਬਈ ਤੋਂ ਅੰਮ੍ਰਿਤਸਰ ਪਹੁੰਚੇ ਸਨ। ਉਹਨਾਂ ਨੇ ਜਦੋਂ ਨਿਰੰਕਾਰੀਆਂ ਦੇ ਸਮਾਗਮ ਦੇ ਇਸ਼ਤਿਹਾਰ ਹਰਿਮੰਦਰ ਸਾਹਿਬ ਸਮੂਹ ਦੀਆਂ ਕੰਧਾਂ ਉੱਤੇ ਲੱਗੇ ਵੇਖੇ, ਜੋ ਸਿੱਖਾਂ ਲਈ ਸਿੱਧਾ ਚੈਲੰਜ ਸੀ, ਤਾਂ ਉਹਨਾਂ ਅੰਦਰ ਰੋਹ ਜਾਗ ਉੱਠਿਆ। ਸੰਤ ਜਰਨੈਲ ਸਿੰਘ ਨੂੰ ਪਹਿਲਾਂ ਤੋਂ ਅੰਮ੍ਰਿਤਸਰ ਪਹੁੰਚੇ ਸਾਥੀ ਸਿੰਘਾਂ ਨੇ ਦੱਸਿਆ ਕਿ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਪੁਲਿਸ ਦੀ ਭਾਰੀ ਸੁਰੱਖਿਆ ਦੇ ਕੇ ਨਿਰੰਕਾਰੀ ਮੁਖੀ ਗੁਰਚਰਨ ਸਿੰਘ ਨੂੰ ਸਾਰੇ ਸ਼ਹਿਰ ਵਿੱਚ ਜਲੂਸ ਦੀ ਸ਼ਕਲ ਵਿੱਚ ਘੁਮਾਇਆ ਗਿਆ, ਜਿਸ ਵਿੱਚ ਸਿੱਖ ਪਰੰਪਰਾ ਦਾ ਘਾਣ ਕਰਕੇ ਮਜ਼ਾਕ ਉਡਾਇਆ ਗਿਆ। ਜਲੂਸ ਦੀ ਅਗਵਾਈ ਸੱਤ ਸਿਤਾਰੇ ਕਰ ਰਹੇ ਸਨ। ਪਾਲਕੀ ਵਿੱਚ ਗੁਰੂ ਗ੍ਰੰਥ ਸਾਹਿਬ ਵਾਂਗ ਹੀ ਗੁਰਬਚਨ ਦੇ ਬਾਪ ਅਵਤਾਰ ਸਿੰਘ ਦੁਆਰਾ ਲਿਖਵਾਈ ਕਵਿਤਾ ਦੀ ਕਿਤਾਬ ਰੱਖੀ ਹੋਈ ਸੀ। ਗੁਰਬਚਨ ਅਤੇ ਉਸ ਦੀ ਪਤਨੀ ਕੁਲਵੰਤ ਕੌਰ ਪਾਲਕੀ ਵਿੱਚ ਸੋਫੇ ਲਾ ਕੇ ਬੈਠੇ ਹੋਏ ਸਨ। ਜਲੂਸ ਵਿੱਚ ਸਭ ਤੋਂ ਅੱਗੇ ਇੱਕ ਖੁੱਲ੍ਹੀ ਗੱਡੀ ਵਿੱਚ ਮਾਡਲ ਕੁੜੀਆਂ ਦਾ ਡਾਂਸ ਹੋ ਰਿਹਾ ਸੀ। ਇਹ ਸੁਣ ਕੇ ਸੰਤ ਜਰਨੈਲ ਸਿੰਘ ਹੋਰਾਂ ਨੂੰ ਹੋਰ ਵੀ ਗੁੱਸਾ ਚੜ੍ਹ ਗਿਆ। ਵਿਸਾਖੀ ਵਾਲੇ ਦਿਨ ਦਾ ਪ੍ਰੋਗਰਾਮ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਚੱਲ ਰਿਹਾ ਸੀ। ਸਾਰੇ ਪ੍ਰਮੁੱਖ ਲੀਡਰ ਉੱਥੇ ਹਾਜ਼ਰ ਸਨ। ਸੰਤ ਜਰਨੈਲ ਸਿੰਘ ਨੇ ਦੀਵਾਨ ਹਾਲ ਵਿੱਚ ਜਾ ਕੇ ਅਕਾਲੀ ਲੀਡਰਾਂ ਨੂੰ ਵੰਗਾਰਿਆ, ਪਰ ਉਸ ਵੇਲੇ ਸਟੇਜ ਉੱਤੇ ਬੋਲ ਰਹੇ ਅਕਾਲੀ ਮੰਤਰੀ ਜੀਵਨ ਸਿੰਘ ਉਮਰਾ ਨੰਗਲ ਨੇ ਕਿਹਾ, "ਮੈਂ ਕਿਸੇ ਪਟਵਾਰੀ ਦੀ ਬਦਲੀ ਤਾਂ ਕਰ ਸਕਦਾ ਹਾਂ, ਪਰ ਨਿਰੰਕਾਰੀ ਸਮਾਗਮ ਨਹੀਂ ਰੋਕ ਸਕਦਾ। ਇਹ ਸਮਾਗਮ ਡੀਸੀ ਨੂੰ ਕਹਿ ਕੇ ਮੁੱਖ ਮੰਤਰੀ ਹੀ ਰੁਕਵਾ ਸਕਦਾ ਹੈ, ਜੋ ਇਸ ਵੇਲੇ ਬੰਬਈ ਗਏ ਹੋਏ ਹਨ।" ਜਦ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਉਸ ਦਿਨ ਅੰਮ੍ਰਿਤਸਰ ਵਿੱਚ ਹੀ ਸੀ, ਜਦ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਸ ਦਿਨ ਅੰਮ੍ਰਿਤਸਰ ਵਿੱਚ ਹੀ ਸੀ ਅਤੇ ਟ੍ਰਿਬਿਊਨ ਦਾ ਪੱਤਰਕਾਰ ਦਲਬੀਰ ਸਿੰਘ ਉਸ ਨੂੰ ਸਰਕਟ ਹਾਊਸ ਵਿੱਚ ਖੁਦ ਮਿਲਿਆ ਸੀ। ਸੰਤ ਜਰਨੈਲ ਸਿੰਘ ਨੇ ਕਿਹਾ, "ਜੇ ਸਰਕਾਰ ਨਹੀਂ ਰੋਕ ਸਕਦੀ ਤਾਂ ਫਿਰ ਸਾਥੋਂ ਗੁਰੂ ਜੋ ਕਰਵਾਏਗਾ, ਅਸੀਂ ਉਸੇ ਤਰ੍ਹਾਂ ਹੀ ਨਜਿੱਠਾਂਗੇ।" ਤਦ ਸੰਗਤ ਨੂੰ ਸੰਬੋਧਨ ਹੋ ਕੇ ਉਮਰਾ ਨੰਗਲ ਕਹਿਣ ਲੱਗਿਆ, "ਸਾਧ ਸੰਗਤ ਜੀ, ਉਹ ਨਿਰੰਕਾਰੀ ਵੀ ਸੰਤ ਨੇ ਅਤੇ ਇਹ ਵੀ ਸੰਤ, ਬਸ ਈਰਖਾ ਦਾ ਹੀ ਮਸਲਾ ਹੈ।" ਸੰਤ ਜਰਨੈਲ ਸਿੰਘ ਨੇ ਸਰਾਂ ਵਿੱਚ ਆ ਕੇ ਭਾਈ ਅਮਰੀਕ ਸਿੰਘ ਅਤੇ ਭਾਈ ਰਿਛਪਾਲ ਸਿੰਘ ਹੋਰਾਂ ਨਾਲ ਸਲਾਹ ਕੀਤੀ ਅਤੇ ਆਪਣਾ ਜਥਾ ਲੈ ਕੇ ਕਿ ਆਪਣਾ ਜਥਾ ਲੈ ਕੇ ਜਾਈਏ ਪ੍ਰੋਟੈਸਟ ਕਰਨ ਲਈ। ਸਿੰਘਾਂ ਨੇ ਸਲਾਹ ਦਿੱਤੀ ਕਿ ਅਖੰਡ ਕੀਰਤਨੀ ਜਥੇ ਦੇ ਸਿੰਘਾਂ ਨੂੰ ਵੀ ਨਾਲ ਲੈ ਲਈਏ। ਇਹ ਦੋਵੇਂ ਜਥੇਬੰਦੀਆਂ ਸੰਤ ਕਰਤਾਰ ਸਿੰਘ ਦੇ ਸਮੇਂ ਤੋਂ ਹੀ ਇਕੱਠੀਆਂ ਵਿਚਰਦੀਆਂ ਆ ਰਹੀਆਂ ਸਨ। ਅਖੰਡ ਕੀਰਤਨੀ ਜਥੇ ਦਾ ਸਾਲਾਨਾ ਸਮਾਗਮ ਅਜੀਤ ਨਗਰ ਇੱਕ ਪਾਰਕ ਵਿੱਚ ਚੱਲ ਰਿਹਾ ਸੀ। ਉੱਥੇ ਭਾਈ ਕੇਸਰ ਸਿੰਘ ਦੇ ਹੱਥ ਸੁਨੇਹਾ ਭੇਜ ਦਿੱਤਾ ਅਤੇ ਸਿੰਘ ਇਕੱਠੇ ਹੋ ਕੇ ਪਹੁੰਚ ਗਏ। ਅਰਦਾਸ ਕਰਕੇ ਨਿਰੰਕਾਰੀ ਸਮਾਗਮ ਵੱਲ ਤੁਰਨ ਲੱਗੇ ਤਾਂ ਸੰਤਾਂ ਨੂੰ ਸੰਗਤਾਂ ਨੇ ਪਿੱਛਾ ਸਾਂਭਣ ਲਈ ਉੱਥੇ ਸਰਾਂ ਵਿੱਚ ਹੀ ਰੁਕਣ ਦਾ ਹੁਕਮ ਲਾ ਦਿੱਤਾ। ਅਖੰਡ ਕੀਰਤਨੀ ਜਥੇ ਵੱਲੋਂ ਭਾਈ ਫੌਜਾ ਸਿੰਘ ਅਤੇ ਦਮਦਮੀ ਟਕਸਾਲ ਵੱਲੋਂ ਭਾਈ ਰਣਜੀਤ ਸਿੰਘ ਫੌਜੀ ਦੀ ਅਗਵਾਈ ਵਿੱਚ ਸੰਗਤ ਅਰਦਾਸ ਕਰਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਤੁਰ ਪਏ, ਜਿਸ ਵਿੱਚ ਬੀਬੀਆਂ ਅਤੇ ਬੱਚੇ ਵੀ ਸ਼ਾਮਲ ਸਨ। ਅੱਗੇ ਰੇਲਵੇ ਕਲੋਨੀ ਬੀ ਬਲਾਕ ਵਿੱਚ ਜਿੱਥੇ ਨਿਰੰਕਾਰੀ ਸਮਾਗਮ ਚੱਲ ਰਿਹਾ ਸੀ, ਉੱਥੇ ਇੱਕ ਪਾਸੇ ਫੌਜੀ ਕੈਂਪ ਅਤੇ ਦੂਜੇ ਪਾਸੇ ਰੇਲਵੇ ਲਾਈਨ ਦੀ ਦੀਵਾਰ, ਉੱਚੇ ਪੁਲ ਲਾਗੇ ਕੰਡਿਆਲੀ ਤਾਰ ਲਾਈ ਹੋਈ ਸੀ ਅਤੇ ਦੂਜੇ ਪਾਸੇ ਇੱਕ ਦੂਜੇ ਨਾਲ ਜੋੜ ਕੇ ਟਰੱਕਾਂ ਦੀ ਲਾਈਨ ਲਾਈ ਹੋਈ ਸੀ। ਸਮਾਗਮ ਵਿੱਚ ਜਾਣ ਵਾਸਤੇ ਇੱਕੋ ਸੜਕ ਸੀ। ਉੱਥੇ ਪਹੁੰਚੀ ਸੰਗਤ ਨੂੰ ਇੰਸਪੈਕਟਰ ਸਿਟੀ ਅਨੂਪ ਸਿੰਘ ਮਿਨਹਾਸ ਨੇ ਰੋਕ ਲਿਆ ਅਤੇ ਕਿਹਾ ਕਿ ਅੱਗੇ ਨਹੀਂ ਜਾ ਸਕਦੇ, ਇੱਥੇ ਹੀ ਦੱਸੋ ਕੀ ਮੰਗ ਹੈ। ਭਾਈ ਫੌਜਾ ਸਿੰਘ ਨੇ ਕਿਹਾ ਕਿ ਸਟੇਜ ਤੋਂ ਕੂੜ ਪ੍ਰਚਾਰ ਬੰਦ ਕਰਾਓ, ਅਸੀਂ ਅੰਮ੍ਰਿਤਸਰ ਵਿੱਚ ਆਪਣੇ ਧਰਮ ਦੀ ਬੇਅਦਬੀ ਨਹੀਂ ਸਹਾਰ ਸਕਦੇ। ਮਿਨਹਾਸ ਕਹਿੰਦਾ, ਤੁਸੀਂ ਇੱਥੇ ਰੁਕੋ, ਇਹ ਕਿਹੜੀ ਗੱਲ ਹੈ, ਮੈਂ ਬੰਦ ਕਰਵਾ ਦਿੰਦਾ ਹਾਂ। ਪੁਲਿਸ ਨੇ ਬੈਰੀਅਰ ਲਾ ਕੇ ਸੰਗਤ ਨੂੰ ਉੱਥੇ ਹੀ ਰੋਕ ਦਿੱਤਾ। ਇੰਸਪੈਕਟਰ ਮਿਨਹਾਸ ਨੇ ਜਾ ਕੇ ਇੱਕ ਵਾਰ ਤਾਂ ਸਪੀਕਰ ਬੰਦ ਕਰਵਾ ਦਿੱਤਾ, ਪਰ ਫਿਰ ਕੁਝ ਦੇਰ ਬਾਅਦ ਹੀ ਸਪੀਕਰ ਚਾਲੂ ਹੋ ਗਿਆ ਅਤੇ ਸਪੀਕਰ ਵਿੱਚੋਂ ਸਿੱਖਾਂ ਖਿਲਾਫ ਹੋਰ ਭੜਕਾਊ ਅਤੇ ਉਕਸਾਉਣ ਵਾਲੀਆਂ ਗੱਲਾਂ ਹੋਣ ਲੱਗੀਆਂ। ਉਹ ਕਹਿ ਰਹੇ ਸਨ ਕਿ ਇਹ ਲੋਕ ਸਾਡੀ ਆਵਾਜ਼ ਬੰਦ ਕਰਵਾਉਣਾ ਚਾਹੁੰਦੇ ਹਨ, ਅਸੀਂ ਇਹਨਾਂ ਨਾਲ ਸਿੱਝਣਾ ਜਾਣਦੇ ਹਾਂ। ਸੇਵਾ ਦਲ ਵਾਲੇ ਜਥੇ ਨੂੰ ਬੇਨਤੀ ਹੈ ਕਿ ਉਹ ਆਪਣੀ ਸੁਸਤੀ ਤਿਆਗ ਕੇ ਦੇਣ ਆਦਿ। ਇੰਸਪੈਕਟਰ ਮਿਨਹਾਸ ਸਿਰਫ ਟਾਈਮ ਪਾਸ ਕਰਕੇ ਸਿੰਘਾਂ ਨੂੰ ਰੋਕਣ ਦੀ ਕੋਸ਼ਿਸ਼ ਹੀ ਕਰ ਰਿਹਾ ਸੀ ਤਾਂ ਜੋ ਹੋਰ ਪੁਲਿਸ ਮੌਕੇ ਤੇ ਪਹੁੰਚ ਜਾਵੇ। ਇੰਨੇ ਚਿਰ ਤੱਕ ਇੰਸਪੈਕਟਰ ਗੁਰਦਿਆਲ ਸਿੰਘ ਰੰਧਾਵਾ, DSP OD Joshi ਹੋਰ ਫੋਰਸ ਲੈ ਕੇ ਪਹੁੰਚ ਗਏ। ਸੰਗਤਾਂ ਜੋ ਨਿਰੰਕਾਰੀਆਂ ਦੇ ਭਾਸ਼ਣ ਸੁਣ ਕੇ ਅਜੇ ਵਿਚਾਰ ਹੀ ਕਰ ਰਹੀਆਂ ਸਨ ਕਿ ਕੀ ਕਰੀਏ, ਉੱਪਰ ਗੋਲੀ ਚੱਲਣੀ ਸ਼ੁਰੂ ਹੋ ਗਈ ਅਤੇ ਤੇਜ਼ਾਬ ਦੀਆਂ ਬੋਤਲਾਂ ਵੱਜਣ ਲੱਗੀਆਂ। ਟਰੱਕਾਂ ਵਿੱਚ ਲੁਕੇ ਹੋਏ ਬੰਦੇ ਪੱਥਰ ਅਤੇ ਬੋਤਲਾਂ ਦਾ ਮੀਂਹ ਵਰ੍ਹਾ ਰਹੇ ਸਨ। ਨਿਰੰਕਾਰੀਆਂ ਦੇ ਸੇਵਾ ਦਲ ਕੋਲ ਵਿਦੇਸ਼ੀ ਤੀਰ ਕਮਾਨ ਸਨ, ਜਿਨ੍ਹਾਂ ਵਿੱਚੋਂ ਨਿਕਲਣ ਵਾਲੇ ਤੀਰ ਗੋਲੀ ਨਾਲੋਂ ਵੀ ਭਿਆਨਕ ਸਨ। ਉਸ ਵੇਲੇ ਉੱਥੇ ਪਹੁੰਚੀ ਪੁਲਿਸ ਵਾਲੇ ਵੀ ਸੰਗਤ ਉੱਤੇ ਹੀ ਗੋਲੀਆਂ ਚਲਾ ਰਹੇ ਸਨ। ਨਿਰੰਕਾਰੀਆਂ ਅਤੇ ਪੁਲਿਸ ਨੂੰ ਹਮਲਾਵਰ ਹੋਏ ਵੇਖ ਕੇ ਸਿੰਘਾਂ ਨੇ ਵੀ ਤਲਵਾਰਾਂ ਸੂਤ ਲਈਆਂ। ਅਖੰਡ ਕੀਰਤਨੀ ਅਤੇ ਟਕਸਾਲੀ ਗੱਤਕੇ ਦੇ ਮਾਹਰ ਸਨ। ਉਹ ਪੈਂਤੜੇ ਕੱਢ ਕੇ ਖੁਦ ਨੂੰ ਬਚਾਉਣ ਦੇ ਯਤਨ ਕਰ ਰਹੇ ਸਨ, ਪਰ ਗੋਲੀਆਂ ਅਤੇ ਤੀਰਾਂ ਅੱਗੇ ਤਲਵਾਰਾਂ ਦੀ ਪੇਸ਼ ਨਾ ਗਈ। ਬਹੁਤ ਸਾਰੇ ਸਿੰਘ ਪੈਰਾਂ ਤੋਂ ਨੰਗੇ ਸਨ। ਨਿਰੰਕਾਰੀਆਂ ਵੱਲੋਂ ਮਾਰੀਆਂ ਬੋਤਲਾਂ ਦੇ ਕੱਚ ਅਤੇ ਤੇਜ਼ਾਬ ਨਾਲ ਉਹਨਾਂ ਦੇ ਪੈਰ ਬੁਰੀ ਤਰ੍ਹਾਂ ਜ਼ਖਮੀ ਹੋ ਗਏ।
ਭਾਈ ਫੌਜਾ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਡਿੱਗਿਆ ਵੇਖ ਕੇ ਜੋਸ਼ੀ ਕਹਿਣ ਲੱਗਾ, "ਅਸਲ ਪੁਆੜੇ ਦੀ ਜੜ੍ਹ ਤੂੰ ਹੀ ਹੈ," ਅਤੇ ਉਸਨੇ ਭਾਈ ਸਾਹਿਬ ਦੀ ਪੁੜਪੁੜੀ ਨਾਲ ਆਪਣਾ ਰਿਵਾਲਵਰ ਲਾ ਕੇ ਗੋਲੀ ਮਾਰ ਦਿੱਤੀ। ਬਾਅਦ ਵਿੱਚ ਬੇਅੰਤ ਗੋਲੀਆਂ ਉਹਨਾਂ ਦੇ ਚੱਲੀਆਂ। ਇਸ ਅੰਨ੍ਹੇਵਾਹ ਦੀ ਗੋਲੀਬਾਰੀ ਨਾਲ ਨਿਰੰਕਾਰੀਆਂ ਨੇ ਆਪਣੇ ਵੀ ਕੁਝ ਬੰਦੇ ਮਾਰ ਦਿੱਤੇ ਤਾਂ ਜੋ ਸਿੰਘਾਂ ਉੱਪਰ ਹਮਲੇ ਦਾ ਦੋਸ਼ ਲਾਇਆ ਜਾ ਸਕੇ। ਇਸ ਗੋਲੀਕਾਂਡ ਵਿੱਚ 13 ਸਿੰਘ ਸ਼ਹੀਦ ਅਤੇ 78 ਜ਼ਖਮੀ ਹੋ ਗਏ। ਇੱਕ ਰਾਹਗੀਰ ਅਤੇ ਦੋ ਨਿਰੰਕਾਰੀ ਵੀ ਮਾਰੇ ਗਏ। ਬਾਕੀ ਸਿੱਖ ਸੰਗਤ ਨੂੰ ਤਾਂ ਪੁਲਿਸ ਨੇ ਖਦੇੜ ਦਿੱਤਾ, ਪਰ ਇੰਨਾ ਖੂਨ ਖਰਾਬਾ ਹੋ ਜਾਣ ਦੇ ਬਾਵਜੂਦ ਨਿਰੰਕਾਰੀ ਸਮਾਗਮ ਚੱਲਦਾ ਰਿਹਾ। ਬਾਅਦ ਵਿੱਚ ਸ਼ਾਮ ਨੂੰ ਮੁੱਖ ਮੰਤਰੀ ਬਾਦਲ ਨੇ ਇੰਸਪੈਕਟਰ ਸਿਟੀ ਅਨੂਪ ਸਿੰਘ ਮਿਨਹਾਸ ਦੇ ਦੱਸਣ ਮੁਤਾਬਕ ਗੁਰਬਚਨੇ ਨੂੰ ਸਖਤ ਸੁਰੱਖਿਆ ਦੇ ਕੇ ਡੀਸੀ ਗੁਰਦਾਸਪੁਰ ਨਿਰੰਜਨ ਸਿੰਘ ਰਾਹੀਂ ਦਿੱਲੀ ਭੇਜ ਦਿੱਤਾ। ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਨੇ ਅੰਮ੍ਰਿਤਸਰ ਗੋਲੀਕਾਂਡ ਲਈ ਸਿੱਖਾਂ ਨੂੰ ਦੋਸ਼ੀ ਠਹਿਰਾਇਆ। ਇੱਧਰ ਪੰਜਾਬ ਵਿੱਚ ਅਕਾਲੀ ਸਰਕਾਰ ਹੁੰਦਿਆਂ ਉਸਨੇ ਅੰਮ੍ਰਿਤਸਰ ਵਿੱਚ ਗੁਰੂ ਸਾਹਿਬਾਨ ਦੀ ਬੇਅਦਬੀ ਕੀਤੀ, ਸਿੱਖ ਸਿਧਾਂਤਾਂ ਦਾ ਮਜ਼ਾਕ ਉਡਾਇਆ, 13 ਸਿੰਘਾਂ ਨੂੰ ਸ਼ਹੀਦ ਕੀਤਾ ਅਤੇ ਇੰਨਾ ਕੁਝ ਕਰਕੇ ਉਹ ਇੱਥੋਂ ਸੁਰੱਖਿਅਤ ਨਿਕਲ ਗਿਆ। ਹਸਪਤਾਲ ਪਹੁੰਚਾਏ ਗਏ ਜ਼ਖਮੀਆਂ ਦੀ ਕੋਈ ਪੁੱਛ ਪੜਤਾਲ ਨਹੀਂ ਸੀ ਹੋ ਰਹੀ, ਕਿਉਂਕਿ ਡੀਸੀ ਕੁਲਦੀਪ ਸਿੰਘ ਜੰਜੂਆ ਦੀ ਹਮਦਰਦੀ ਨਿਰੰਕਾਰੀਆਂ ਨਾਲ ਸੀ। ਅਗਲੇ ਦਿਨ ਸੰਤ ਜਰਨੈਲ ਸਿੰਘ ਦੀ ਅਗਵਾਈ ਹੇਠ ਸ਼ਹੀਦਾਂ ਦੇ ਸਰੀਰਾਂ ਦਾ ਦਾਹ ਸੰਸਕਾਰ ਕਰਨ ਲਈ ਸੰਗਤਾਂ ਦਾ ਭਾਰੀ ਇਕੱਠ ਅੰਮ੍ਰਿਤਸਰ ਦੀਆਂ ਸੜਕਾਂ ਤੇ ਨਿਕਲ ਆਇਆ, ਜਿਸ ਉੱਤੇ ਗੋਲੀਆਂ ਚਲਾ ਕੇ ਪੁਲਿਸ ਨੇ ਦੋ ਹੋਰ ਸਿੰਘ ਭਾਈ ਸੁਰਿੰਦਰ ਸਿੰਘ ਅੰਮ੍ਰਿਤਸਰ ਅਤੇ ਭਾਈ ਕਸ਼ਮੀਰ ਸਿੰਘ ਸੁਲਤਾਨਵਿੰਡ ਸ਼ਹੀਦ ਕਰ ਦਿੱਤੇ। ਇਸ ਤੋਂ ਸਿੱਖਾਂ ਵਿਚਲਾ ਰੋਹ ਹੋਰ ਵੀ ਭਖ ਉੱਠਿਆ। ਇਸ ਰੋਹ ਦੀ ਤਰਜਮਾਨੀ ਇੱਕ ਹੀ ਸ਼ਖਸੀਅਤ ਕਰ ਰਹੀ ਸੀ, ਉਹ ਸਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ। 22 ਅਪ੍ਰੈਲ 1978 ਨੂੰ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਹੋਏ 13 ਸ਼ਹੀਦਾਂ ਦੇ ਦੁਸਹਿਰੇ ਉੱਤੇ ਬੋਲਦਿਆਂ ਸੰਤ ਜਰਨੈਲ ਸਿੰਘ ਨੇ ਕਿਹਾ, ਪੰਜਾਬ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਵਿਸਾਖੀ ਦੇ ਸ਼ਹੀਦੀ ਸਾਕੇ ਬਾਰੇ ਜੋ ਵੀ ਪ੍ਰੋਗਰਾਮ ਉਲੀਕਣਗੇ, ਅਸੀਂ ਉਸ ਨੂੰ ਦੇਖਾਂਗੇ, ਘੋਖਾਂਗੇ ਅਤੇ ਕੋਈ ਕਦਮ ਕਾਹਲੀ ਵਿੱਚ ਨਹੀਂ ਚੁੱਕਾਂਗੇ। ਪਰ ਨਾਲ ਹੀ ਇਹ ਵੀ ਕਹਿੰਦੇ ਹਾਂ ਕਿ ਸਮਾਂ ਐਵੇਂ ਵਿਅਰਥ ਨਾ ਲੰਘ ਜਾਵੇ। ਸਾਡੀ ਇਹ ਪ੍ਰਤੀਕਿਰਿਆ ਹੈ ਕਿ ਸ਼ਹੀਦਾਂ ਦਾ ਖੂਨ ਅਜਾਈਂ ਨਹੀਂ ਜਾਣ ਦਿਆਂਗੇ ਅਤੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹਰਗਿਜ਼ ਨਹੀਂ ਸਹਾਰਾਂਗੇ। ਅਸੀਂ ਮੰਗ ਕਰਦੇ ਹਾਂ ਕਿ ਪਖੰਡੀ ਨਿਰੰਕਾਰੀ ਮਿਸ਼ਨ ਤੇ ਪਾਬੰਦੀ ਲਾਈ ਜਾਵੇ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਅਤੇ ਉਹਨਾਂ ਦਾ ਸਾਥ ਦੇਣ ਵਾਲੇ ਲੋਕਾਂ ਨੂੰ ਮਾਫ ਨਾ ਕੀਤਾ ਜਾਵੇ। ਮੈਨੂੰ ਆਸ ਹੈ ਕਿ ਸੰਗਤਾਂ ਪੰਜਾਬ ਸਰਕਾਰ ਵੱਲੋਂ ਦਵਾਏ ਗਏ ਭਰੋਸੇ ਤੇ ਯਕੀਨ ਕਰਨਗੀਆਂ, ਪਰ ਮੈਂ ਚੇਤਾਵਨੀ ਵੀ ਦਿੰਦਾ ਹਾਂ ਕਿ ਜੇ ਸਰਕਾਰ ਨੇ ਸਮਾਂ ਲੈ ਕੇ ਵੀ ਕੁਝ ਨਾ ਕੀਤਾ ਤਾਂ ਅਸੀਂ ਸੰਗਤਾਂ ਤੇ ਕਾਬੂ ਨਹੀਂ ਪਾ ਸਕਾਂਗੇ। ਆਸ ਹੈ ਕਿ ਸਰਕਾਰ ਅਤੇ ਅਕਾਲੀ ਦਲ ਸਾਨੂੰ ਨਿਆਂ ਦਿਵਾਉਣਗੇ, ਪਰ ਜੇਕਰ ਇਨਸਾਫ ਨਾ ਮਿਲਿਆ ਤਾਂ ਅਸੀਂ ਕੁਫਰ ਵਿਰੁੱਧ ਧਰਮ ਯੁੱਧ ਸ਼ੁਰੂ ਕਰਾਂਗੇ ਅਤੇ ਪਹਿਲੀ ਸ਼ਹੀਦੀ ਮੈਂ ਖੁਦ ਦਿਆਂਗਾ।
ਸੋ ਇਹ ਸੀ 6 ਜੂਨ ਦਾ ਵਾਕਿਆ। 6 ਜੂਨ ਦੇ ਵਾਕਿਆ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸ਼ਖਸੀਅਤ ਬਾਰੇ ਲੇਖਕ ਡਾਕਟਰ ਭਗਵਾਨ ਸਿੰਘ ਨੇ ਲਿਖਿਆ ਤੇ ਅਗਲੇ ਭਾਗ ਦੇ ਵਿੱਚ 6 ਜੂਨ ਨੂੰ ਕੀ ਘਟਨਾਕ੍ਰਮ ਹੋਇਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਲੰਮਾ ਜਿਹੜਾ ਹੈਗਾ ਬਿਰਤਾਂਤ ਹੋ ਜਾਣ ਕਾਰਨ 6 ਜੂਨ ਦਾ ਜਿਹੜਾ ਬਿਰਤਾਂਤ ਇੱਥੇ ਆਪਾਂ ਸਮਾਪਤ ਕਰਦੇ ਹਾਂ। ਧੰਨਵਾਦ।